ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਪੱਟੀ ਤੇ ਪਿੰਡ ਮੇਰਾ ਅਸਲ ਹੈ। ਇਹ ਸਰਦਾਰ ਜੀ, ਅੱਜ ਅਸੀਂ ਕਿੱਥੇ ਆਏ ਹੋਏ ਆ?
ਘਰਿਆਲੇ ਜੀ।
ਘਰਿਆਲੇ ਆਏ ਹੋਏ ਆ ਤੇ ਸਾਉਣ ਦੇ ਮਹੀਨੇ ਦਾ ਅੱਜ ਪਹਿਲਾ ਦਿਨ ਵਾ ਤੇ ਅੱਜ ਮਿਲ ਵੀ ਜੋੜਾ ਹੀ ਡੇ ਆ। ਪਹਿਲੋਂ ਵੀ ਜੋੜਾ ਹੀ ਫੜਿਆ ਤੇ ਹੁਣ ਵੀ ਜੋੜਾ ਹੀ ਫੜਿਆ।
ਅੱਜ ਫੜਿਆ ਜੀ?
ਹੁਣੇ ਫੜ ਕੇ ਛੱਡ ਗਿਆ ਬਾਪੂ ਜੀ।
ਓਏ ਚਲੋ ਯਾਰ, ਅਸੀਂ ਰਾਹ ਵੜਿਆ, ਮੈਂ ਸਾਨੂੰ ਪਤਾ
ਲਓ, ਮੈਂ ਨਾ ਸਰਕਾਰ ਪਰੇਸ਼ਾਨ ਹੋਣ ਦੀ ਕਿਹੜੀ ਗੱਲ ਆ, ਤੁਹਾਨੂੰ ਵਿਖਾਉਂਦੇ ਆ ਆਪਣਾ ਟੈਲੈਂਟ।
ਚਲੋ।
ਆ ਤੁਸੀਂ ਸਾਹਮਣੇ ਖਲੋਤੇ ਜੋ, ਹੁਣ ਵੇਖਿਓ ਸਾਡਾ ਟੈਲੈਂਟ ਵੀ।
ਕਰਦਾ ਤਾਂ ਅਸੀਂ ਤਾਂ ਪਰੇਸ਼ਾਨ ਹੈਗੇ ਆ ਨਾ।
ਆ ਇੱਕ ਵੀਰ ਦਿਓ ਬਸ। ਆ ਜਾਓ ਅੱਗੇ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ, ਇੱਥੇ ਆ ਜਾਓ।
ਜੈਸੇ ਜਾ।
ਨਹੀਂ, ਕੋਈ ਗੱਲ ਨਹੀਂ।
ਆਇਓ, ਮੇਰੇ ਹੱਥ ਤੇ ਟੰਕੇ ਲੱਗੇ ਆ, ਮਾੜਾ ਜਿਹਾ ਕੋਈ ਆ ਜਾਓ, ਇੱਕ ਜਣਾ ਆ ਜਾਓ।
ਬਾਬਾ ਜੀ।
ਸ਼ਾਹ ਤੈਨੂੰ ਫੇਮਸ ਕਰਨਾ ਅੱਜ, ਤੈਨੂੰ ਸਾਰੇ ਪੰਜਾਬ ਨੇ ਵੇਖਣਾ। ਆ ਕਰਿਓ ਮਾੜੀ ਜਿਹੀ।
ਵੀਡੀਓ ਤੇਰੀ।
ਆ ਇੱਥੋਂ ਤੂੜੀ ਕਰਿਓ।
ਬਾਬਾ ਇਹਦੇ ਨਾਲ।
ਓਏ ਆ ਤੂੜੀ ਕਰਨੀ ਪੈਣੀ।
ਤੂੰ ਇੱਧਰ, ਇੱਧਰ ਜੋ ਇੱਕ।
ਫੜਦਾ ਫੜਦਾ।
ਇਹ ਵੇਖੋ ਤੂੜੀ ਵਾਲੇ ਬੰਦੇ ਵੇਖ ਲੈ।
ਦੋਸਤੋ,
ਚੱਲ ਚੱਲ।
ਇੱਕ ਨਾਗ ਕਾਬੂ ਕਰ ਲਿਆ।
ਚੱਲ, ਦੂਜਾ ਫੜ ਲਓ।
ਤੇ ਦੂਜਾ ਸੱਪ ਵੀ ਤੁਹਾਨੂੰ ਵਿਖਾਉਂਦੇ ਆ। ਉਹ ਨਾ ਕਾਕਾ, ਜੈ ਮਹਾਦੇਵ। ਦੋਸਤੋ, ਉਹ ਨਾ ਕਾਕਾ ਬੁੱਲੀ, ਤੈਨੂੰ ਬਰਗਰ ਖਵਾਵਾਂਗੇ। ਦੋਸਤੋ, ਇਹ ਕੱਪੜੇ ਇਹੋ ਜਿਹੇ ਜਿਹਦੇ ਵਿੱਚ 1000 ਤੋਂ ਜ਼ਿਆਦਾ ਸੱਪ ਪਏ ਹੋਏ ਆ। ਦੋਸਤੋ, ਸਟਾਈਲ ਵੇਖ ਕੇ ਕਾਪੀ ਨਹੀਂ ਕਰਨੀ, ਠੀਕ ਆ ਭਾਜੀ?
ਸਹੀ।
ਜਿਹਨੂੰ ਪਤਾ ਵਾ ਜਿਹਦਾ ਕੰਮ ਹੈ, ਉਹਨੇ ਹੀ ਕਰਨਾ ਵਾ। ਕਈ ਲੋਕ ਸਾਡੇ ਸਟਾਈਲ ਦੀ ਕਾਪੀ ਮਾਰਦੇ, ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਆ, ਜਿੰਨੇ ਵੀ ਵੀਰ ਮੇਰੀਆਂ ਵੀਡੀਓ ਵੇਖਦੇ ਆ, ਮੇਰੇ ਸਟਾਈਲ ਦੀ ਕਾਪੀ ਨਹੀਂ ਮਾਰਨੀ। ਤੇ ਹੁਣ ਵੇਖਦੇ ਆ ਵੀ ਦੂਜਾ ਸੱਪ। ਸ਼ਾਹ ਜੀ, ਠੀਕ ਆ ਹੁਣ? ਹੁਣ ਫੜਦੇ ਆ ਦੂਜਾ।
ਬਾਬਾ ਹੈਰਾਨ ਹੋ ਗਈ, ਉਹ ਪਰਲਾ ਬਾਬਾ। ਦੂਜਾ ਵੀ ਹੈਗਾ, ਇੱਕ ਹੋਰ ਆ।
ਇੱਕ ਹੋਰ ਆ।
ਹੋ ਸਕਦਾ ਤਿੰਨ ਹੋਣ। ਪਹਿਲੋਂ ਇੱਧਰੋਂ ਜਗ੍ਹਾ ਬਣਾ ਥੋੜ੍ਹੀ। ਇਹ ਇੱਧਰੋਂ ਐ ਨੂੰ ਵੜ ਕੇ ਨਾ ਆਪਾਂ ਨੂੰ ਦਿੱਕਤ ਹੋ ਜਾਣੀ ਆ ਆਪਾਂ ਨੂੰ। ਹਾਂ, ਅੱਗੇ।
ਤੂੜੀ 'ਚ ਨਹੀਂ ਵੜਦਾ ਤੂੰ।
ਫੜ ਲਿਆ, ਫੜ ਲਿਆ।
ਜੈ ਮਹਾਦੇਵ।
ਉਹ ਇੱਕ ਸੱਪ।
ਜੈ ਮੇਰੇ ਸ਼ੰਕਰ ਬਾਬਾ।
ਅੱਛਾ।
ਜੈ ਮੇਰੇ ਭੋਲੇ।
ਆਹ ਸੱਪਣੀ ਹੋਣੀ ਆ।
ਦੋਸਤੋ, ਇਹ ਦੂਜਾ ਸੱਪ ਆ ਤੇ ਇਸ ਟਾਈਮ ਮੈਂ ਜੋੜਾ ਫੜ ਲਿਆ ਵਾ ਤੇ ਹੁਣ ਹੋਰ ਕੋਈ ਵੇਖਦੇ ਆ ਵੀ ਸੱਪ ਕਿਹੜਾ ਵਾ। ਦੋਸਤੋ, ਕਿਸੇ ਨੂੰ ਡਿਸਕ ਦੀ ਜਿੰਨੀ ਮਰਜ਼ੀ ਪ੍ਰੋਬਲਮ ਆ, ਕਿਸੇ ਨੇ ਬਹੁਤ ਜ਼ਿਆਦਾ ਡਾਕਟਰੀ ਇਲਾਜ ਕਰਾ ਲਿਆ, ਕਿਸੇ ਨੂੰ ਸਰਵਾਈਕਲ ਵਾ, ਨਹੀਂ ਠੀਕ ਹੁੰਦਾ, ਤੇ ਹਫ਼ਤੇ ਦੇ ਵਿੱਚ ਸ਼ਾਹ ਜੀ ਬੰਦਾ ਤੁਰਨ ਲਾ ਦਾਂਗੇ।
ਤੁਸੀਂ?
ਹਾਂਜੀ, ਮੈਂ ਜ਼ਖਮਾਂ ਦਾ ਟ੍ਰੀਟਮੈਂਟ ਕਰਦਾ, ਮੈਨੂੰ ਵਿਹਲਾ ਹੋਣਾ, ਮੈਂ ਤੁਹਾਨੂੰ ਕੁਝ ਦੋ ਚਾਰ ਵੀਡੀਓ ਵਿਖਾਉਣਾ। ਛੇ ਛੇ ਗਿੱਠਾਂ ਲੋਕਾਂ ਦੀਆਂ ਲੱਤਾਂ ਗਲੀਆਂ, ਕੀੜੇ ਪਏ ਆ, ਕੱਲੇ ਖਰਾਬ ਹੋਏ ਦੀ ਨਹੀਂ, ਖਰਾਬ ਤੋਂ ਠੀਕ ਹੋਏ ਦਾ ਪੂਰਾ ਪ੍ਰੋਸੀਜਰ। ਤੇ ਜਿੱਦਾਂ ਇਹ ਦੋਸਤੋ, ਨੰਬਰ ਹੈਗਾ ਜੇ 9592996335।
ਇਹਨਾਂ ਐਡਰੈਸ ਆਪਣਾ।
ਤੇ 35। ਮੇਰੀ ਇੰਸਟਾ ਦੀ ਆਈਡੀ ਹੈਗੀ ਜੇ ਪੰਜਾਬੀ ਸੱਪਾਂ ਵਾਲਾ। ਤੇ ਹੁਣ ਆਪਾਂ ਵੇਖਦੇ ਆਂ ਵੀ ਹੋ ਸਕਦਾ ਉੱਥੇ ਤੀਜਾ ਵੀ ਹੋਏ। ਠੀਕ ਹੈ ਸਰਦਾਰ ਜੀ, ਹੈਪੀ।
ਠੀਕ।
ਪਰ ਆਏ ਇੱਕ ਮਿੰਟ, ਉਹ ਸ਼ਾਹ ਮੈਨੂੰ ਮਸ਼ਹੂਰ ਕਰਿਓ, ਆਪਣਾ ਕੈਮਰਾ ਸ਼ੁਰੂ ਕਰਿਓ। ਉਹ ਮੈਨੂੰ ਮਸ਼ਹੂਰ ਕਰਿਓ ਨਾ ਕਰਿਓ, ਪਰ ਆ ਬੰਦੇ ਨੂੰ ਜ਼ਰੂਰ ਮਸ਼ਹੂਰ ਕਰਿਓ। ਠੀਕ ਆ, ਘਰਿਆਲੇ ਦੇ ਵਿੱਚ ਆ।
ਆਹੋ, ਉਹ 'ਚ ਤੇਰੀ ਪੂਰੀ ਵੀਡੀਓ ਬਣਦੀ ਆ ਇਹ ਚ।
ਇਹ ਬੰਦਾ ਇੰਨਾ ਕੁ ਮਸ਼ਹੂਰ ਹੋ ਜਾਏ ਵੀ ਰਹਿ ਹੀ ਰੱਬ ਦਾ ਨਾਮ। ਦੋਸਤੋ, ਅੰਦਰ ਨੂੰ ਵਿਖਾਉਂਦੇ ਆ ਕੋਈ ਤੀਜਾ ਸੱਪ। ਜੈ ਮਾਤਾ।
ਇਹਨੂੰ ਨੰਬਰ ਕੀ 95 92?
ਉਹ ਨੰਬਰ ਦੇ ਦਾਂ।
ਹੈਗਾ ਹੈਗਾ, ਦੇ ਦਾਂ ਤੈਨੂੰ ਪੈਸੇ। ਸੱਪ ਵਿਖਾਊਗਾ ਲੈ ਆਪਣੀ ਜੇਬਾਂ 'ਚ ਕੱਢ ਕੇ ਕਰੀ ਆਪਾਂ ਨੂੰ ਦਰਸ਼ਨ ਇੱਕ ਮਿੰਟ ਖਲੋ।
ਕੱਢੋ।
ਸ਼ੱਕ ਪੈ ਗਿਆ।
ਉਹ ਨਹੀਂ, ਖਲੋ ਜੋ ਇੱਕ ਮਿੰਟ।
ਇੱਕ ਹੋਰ ਦੇ।
ਸਾਹਮਣੇ ਫੜ।
ਕਮਾਲ ਆ ਯਾਰ।
ਲੈ ਸਪਣੀਆਂ ਦੋ ਓਏ।
ਜੈ ਮਹਾਦੇਵ। ਇਹ ਮੈਨੂੰ ਲੱਗਦਾ ਵੀ ਤੁਸੀਂ ਸੱਪਾਂ ਸੁੱਪਾਂ ਦਾ ਕੋਈ ਫਾਰਮ ਬਣਾਇਆ ਚੰਗਾ ਵਧੀਆ। ਤੇ ਦੋਸਤੋ, ਇਹ ਤੀਜਾ ਸੱਪ ਜੇ।
ਤਿੰਨ ਆ ਗਏ, ਇੱਧਰ ਨੂੰ ਗਿਆ।
ਜੈ ਮਹਾਦੇਵ ਮਹਾਦੇਵ।
ਇੱਕ ਇਹਦੇ ਤੂੜੀ 'ਚ ਗਿਆ ਜਿਹੜਾ।
ਤੂੜੀ ਵਾਲਾ ਪਹਿਲੋਂ ਕਾਬੂ ਕਰ ਲਿਆ, ਜੇ ਹੋਰ ਵੇਖਦੇ ਆ।
ਇਹ ਤਿੰਨੇ ਕੱਢ ਕੇ ਹੁਣੇ ਕਰੀ ਲਾਈ ਚ।
ਮੈਂ ਨਾ ਟੈਨਸ਼ਨ ਫਰੀ ਹੋ ਜਾਓ ਯਾਰ।
ਆਹੋ, ਇੱਥੇ ਨਾਲੇ ਜੀਭ ਲਾ ਕੇ ਵਿਖਾਉਣੀ ਇਹਨਾਂ ਨੂੰ।
ਫੜ ਗੋਲਾ ਬਣਾ।
ਦੋਸਤੋ, ਹੱਥ ਜੋੜ ਕੇ ਬੇਨਤੀ ਆ ਕਿ ਸਟਾਈਲ ਦੀ ਕਾਪੀ ਨਾ ਮਾਰਿਆ ਕਰੋ ਤੇ ਆਹ ਬੰਦੇ ਨੂੰ ਫੇਮਸ ਕਰਨਾ ਜੇ। ਸ਼ਾਹ ਜੀ, ਤੁਸੀਂ ਲਾਗੇ ਤੋਂ ਖਲੋ।
ਜਗੀਰਾ ਭਾ ਜਗੀਰੇ ਆ ਜਾਓ।
ਦੋਸਤੋ, ਵੇਖਦੇ ਹਾਂ ਹੁਣ ਹੋਰ ਕੀ ਆ।
ਵੇਖ, ਇੱਕ ਹੋਰ ਹੋਣਾ ਚੌਥਾ ਵੀ।
ਆਓ ਸਰ।
ਖਲੋ ਯਾਰ, ਇੱਕ ਮਿੰਟ।
ਤੂੰ ਯਾਰ ਵੀਡੀਓ
ਓਏ ਐਂ ਦਾ ਤੂੰ ਪਹਿਲੋਂ ਫੜਦਾ, ਤੂੰ ਆਹ ਚੁੱਕ ਇੱਕ ਵਾਰੀ।
ਮੈਂ ਇੱਧਰ ਨੂੰ ਗਿਆ ਜਿਹੜਾ।
ਹੱਥ ਨਾਲ ਨਹੀਂ ਚੁੱਕਣੇ, ਤੰਗਣੀ ਫੜ।
ਤੂੰ ਫੜ ਲਿਆ ਪਹਿਲੇ।
ਖਲੋ ਜਾ ਇੱਕ ਮਿੰਟ, ਇੱਕ ਮਿੰਟ।
ਲੱਗੇ ਆ ਜਾਓ ਅੱਗੇ।
ਆ ਗਏ ਜੀ।
ਚਾਰ ਹੋਣੇ ਮੇਰੇ ਹਿਸਾਬ ਨਾਲ। ਜੋੜਾ ਜੇ ਜੋੜੇ ਜੋੜੇ ਫਿਰ ਚਾਰ ਹੋ ਸਕਦੇ ਆ। ਹਲੋ, ਹਾਂ ਗਗਨ, ਵਧੀਆ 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 ਵਧੀਆ। ਉਹ ਸੱਪ ਪਰਨ ਵਾਲਾ ਹੈ।
ਆ ਫੜ ਹਾਂ ਲੱਕੜਾਂ ਯਾਰ।
ਲੋ ਯਾਰ, ਲੱਕੜਾਂ ਹੀ ਫੜਦੇ ਆ।
ਚਲੋ ਤੱਕ ਰੀਝ ਨਾ ਇੱਕ ਦੇਖ ਲਓ, ਚੈੱਕ ਕਰ ਲਓ।
ਹਾਂ ਹਾਂ। ਚੱਲ ਕੋਈ ਨਾ, ਵੇਖ ਲਈ ਕਿੰਨਾ ਵਾ। ਹਾਂ, ਤਰੀਕ ਦੱਸਦੀ ਮੈਨੂੰ ਕਰੀ। ਥਾਨ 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 ਮਾਰ। ਚੱਲ ਦੱਸਦੀ ਜਦੋਂ ਆ ਗਈ ਫਿਰ ਮੈਨੂੰ।
ਕਰਦਾ ਚੱਕ, ਤੰਗਲੀ ਮਾਰਦਾ।
ਆਹੋ ਯਾਰ, ਇੱਕ ਤੂੜੀ ਨੂੰ ਗਿਆ ਵਾ।
ਦੋਸਤੋ, ਦੇਖਦੇ ਆ ਕੋਈ ਹੋਰ ਸੱਪ ਤੇ ਨਹੀਂ ਹੈਗਾ। ਆ ਮਗਰ ਓਏ। ਆ ਵੀਡੀਓ ਨਾ ਕੱਟਿਓ,
ਬਾਬੇ, ਇੱਕ ਬਾਬਾ ਜੀ, ਇੱਕ ਇੱਧਰ ਨੂੰ ਗਿਆ ਸਾਡੇ ਸਾਹਮਣੇ।
ਇੱਕ
ਵੀਡੀਓ ਨਾ ਕੱਟਿਓ, ਵੀਡੀਓ ਨਾ ਕੱਟਿਓ, ਵੀਡੀਓ ਨਾ।
ਤੂੜੀ ਨੂੰ ਗਿਆ ਸੀ ਇੱਕ ਹੈ।
ਇੱਕ ਆਪਣੇ ਤੂੜੀ 'ਚ ਗਿਆ ਸੀ।
ਮੈਂ ਨਾ ਵੀਡੀਓ ਨਾ ਕੱਟਿਓ। ਭਾਜੀ ਆ ਜਾਓ। ਬਜ਼ੁਰਗੋ, ਕਿੱਦਾਂ ਦਾ ਕੰਮ ਲੱਗਦਾ?
ਕੰਮ ਤਾਂ ਸਾਹਮਣੇ ਸਾਹਮਣੇ ਗਾੜੀ ਲੱਗੀ ਦਾ ਤੈਨੂੰ ਹਾਂ, ਨਹੀਂ ਨਹੀਂ, ਗਾੜੀ ਦਾ ਪਤਾ ਪਤਾ ਹੀ ਕੀ ਆ।
ਡਰਨ ਵਾਲੀ ਕਿਹੜੀ ਗੱਲ ਵਾ ਦੱਸ? ਇਹ ਵੀ ਇੱਕ ਰੱਬ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਵਾ, ਹਰ ਇੱਕ ਬੰਦੇ ਦੇ ਹੱਥਾਂ 'ਚ ਹੁਨਰ ਨਹੀਂ ਹੁੰਦਾ।
ਪਰ ਅਸੀਂ ਨਾ ਅਸੀਂ ਕਦੇ ਮਾਰਿਆ ਨਹੀਂ ਸੱਪ, ਜੇ ਕਈ ਨਾ ਬੋਲਦੇ ਆ ਇਸ ਕਰਕੇ ਨਾ ਅਸੀਂ।
ਦੇਖੋ, ਇਹ ਬਾਰਿਸ਼ ਪੈਂਦੀ ਆ
ਮੈਂ ਤਾਂ ਹੁਣ ਉਧਰ ਕਰਦਾ ਕੰਮ ਫਿਰ ਮੈਂ ਦੀਦੀ ਨੂੰ ਕਹਿ
ਹਾਂ।
ਤੇ ਇਹ ਤੂੜੀ ਦੀ ਗਰਮੈਸ਼ ਚ ਆਏ ਆ, ਇਹਨਾਂ ਨੇ ਆਂਡੇ ਦੇਣੇ। ਜੇ ਇਹਨਾਂ ਨੇ ਆਂਡੇ ਦੇਣੇ, ਤੁਸੀਂ ਤਾਂ ਦੋਵਾਂ ਤੋਂ ਪਰੇਸ਼ਾਨ ਜੇ ਨਾ, ਇੱਥੇ ਕਈ ਦੋ ਹੋ ਜਾਣੇ ਆ।
ਹਾਂ, ਇਹ
10 ਕੁ ਦਿਨ ਪਹਿਲਾਂ ਮੇਰੇ ਵੀ ਹੱਥ ਤੇ ਸੱਪ ਨੇ ਦੰਦੀ ਵੱਢੀ ਆ।
ਤੁਹਾਡੇ ਮੈਂ ਇੱਕ ਕਾਰ ਚੋਂ ਕੱਢਿਆ ਸੀ ਸਰ ਜੀ ਸੱਪ, ਤੁਹਾਡੇ ਕਾਰ ਚੋਂ ਕੱਢਿਆ ਸੀ ਬਿਜਲੀ ਘਰੋਂ।
ਹਾਂਜੀ ਹਾਂਜੀ।
ਹਾਂ, ਉਹ ਵੀ ਬੜੀ ਔਖੀ ਜੀ ਥਾਂ ਦੀ। ਇੱਕ ਉਹਨਾਂ ਦੇ ਜਈ ਸਾਹਿਬ ਦੇ ਕੋਈ ਮਿੱਤਰ ਆ, ਉਹਦੇ ਵੀ ਕਾਰ ਚੋਂ ਕੱਢਿਆ, ਉਹ ਧਾਰੀਵਾਲ ਦੇ ਆ, 2-3 ਦਿਨ ਪਹਿਲਾਂ।
ਮੈਂ ਤੈਨੂੰ ਕਰਦਾ ਹੀ ਫੋਨ ਇੱਕ।
ਦੋਸਤੋ, ਨੰਬਰ ਹੈਗਾ ਜੀ 9592996335। ਕਿਸੇ ਦਾ ਕੱਖ ਦਾ ਜ਼ਖਮ ਆ, ਕਿਸੇ ਨੂੰ ਦਮੂਈ ਦਾ ਕੱਖ ਆ, ਨਾਲ ਸਾਡਾ ਦੇਸੀ, ਮੈਂ ਦੱਸਦਾ, ਨਾਲ ਦੇਸੀ ਦਵਾਈਆਂ ਦਾ ਕੰਮ ਆ ਜੀ।
ਅੱਜ ਦੱਸਿਓ 95।
ਪਰ ਸਭ ਤੋਂ ਵੱਡੀ ਗੱਲ ਆ ਵੀ।